Amritsar ਦੇ ਵਿੱਚ ਬਹੁਤ ਕੁਝ ਹੋਇਆ। ਲੰਘੀ ਰਾਤ ਇੱਕ SHO ਦਾ ਕੰਨ ਵੱਢ ਦਿੱਤਾ ਗਿਆ। ਉਹ ਬੀਬੀ ਆ, ਕੋਈ ਝਗੜਾ ਹੋ ਰਿਹਾ ਸੀਗਾ, ਪੁਲਿਸ ਕਾਲ ਆਈ ਕਿ ਹਾਂ ਬਾਈ, ਉੱਥੇ ਝਗੜਾ ਹੋ ਰਿਹਾ ਫਲਾਣੇ ਪੈਟਰੋਲ ਪੰਪ ਤੇ। ਪੁਲਿਸ ਟੀਮ ਗਈ। ਇੱਕ ਉਹਦੇ ਵਿੱਚ ਦੱਸਦੇ ਆ ਕਿ ਆਰਮੀ ਚੋਂ ਆਇਆ ਛੁੱਟੀ ਤੇ ਜਵਾਨ, ਝਗੜਾ ਹੋ ਰਿਹਾ ਸੀ, ਟਾਈਟ ਸੀ ਕੰਮ ਫੁੱਲ, ਐ ਗੱਡੀਆਂ ਫੁੱਲ ਸੀਗੀਆਂ, ਝਗੜਾ ਹੁੰਦਾ, SHO ਦਾ ਹੀ ਕੰਨ ਭੜਕਾਤਾ। ਤੇ ਕਮਾਲ ਦੀ ਗੱਲ ਆ, ਮੈਂ ਇੱਕ ਮੀਡੀਆ ਰਿਪੋਰਟ ਦੇ ਵਿੱਚ ਪੜ੍ਹਿਆ, ਇੱਕ ਮੀਡੀਆ ਰਿਪੋਰਟ ਦਾ ਦਾਅਵਾ ਹੈ ਕਿ SHO ਵਰਦੀ ਪਹਿਨ ਕੇ ਨਹੀਂ ਗਈ। ਉਹ ਬੀਬੀ ਜੀ, ਮਿੰਨਤ ਹੈ ਬਾਈ, ਜਦੋਂ ਤੁਸੀਂ ਇਹੋ ਜਿਹੀ ਜਗ੍ਹਾ ਤੇ ਜਾਂਦੇ ਹੋ, ਝਗੜਾ ਹੋ ਰਿਹਾ ਜਿੱਥੇ ਫੁੱਲ ਟਾਸ ਆ ਕੰਮ, ਫੁੱਲ ਟਾਸ ਹੋਇਆ ਪਿਆ, ਰੱਜੇ ਲੜੀ ਜਾਂਦੇ ਆ, ਪੰਜਾਬ ਆ, ਠੀਕ ਹੈ ਨਾ ਬੀਬੀ ਜੀ, ਪਲੀਜ਼ ਵਰਦੀ ਪਹਿਨ ਕੇ ਜਾਓ, ਕਿਸੇ ਨੂੰ ਕੀ ਪਤਾ ਲੱਗਣਾ ਹੈ ਕਿ ਕੌਣ ਆ। ਸੋ ਇੱਕ ਤੇ ਇਹ ਹੋਇਆ। ਫਿਰ ਸਵੇਰੇ ਇੱਕ ਹੋਰ ਮਨਹੂਸ ਖਬਰ ਆ ਗਈ ਮੇਰੀ ਜਾਚੇ ਕਿ ਇੱਕ ਸੇਵਾਦਾਰ ਗੁਰੂ ਕੇ ਲੰਗਰ ਮਹਾਨ ਕਾਰਜ ਦਰਬਾਰ ਸਾਹਿਬ ਵਿਖੇ ਕਿ ਬਈ ਉੱਥੇ ਰਾਤ 12-1 ਵਜੇ ਦਾ ਟਾਈਮ ਸੀਗਾ, ਆਲੂ ਉਬਾਲਣ ਦੀ ਸੇਵਾ ਚੱਲ ਰਹੀ ਸੀਗੀ। ਸੇਵਾਦਾਰ ਅਨਫੋਰਚੂਨੇਟਲੀ ਆਲੂ ਉਬਾਲਣ ਵਾਲੇ ਕੜਾਹੀ 'ਚ ਡਿੱਗ ਪੈਂਦੇ ਆ, 70 ਤੋਂ 80% ਝੁਲਸ ਗਏ। ਨਾਲ ਦਿਆਂ ਨੇ ਨਾਲ ਦੀ ਨਾਲ ਸੇਵਾਦਾਰ ਨੂੰ ਕੱਢਿਆ ਤੇ ਇਲਾਜ ਚੱਲ ਰਿਹਾ ਹੈ। ਚੰਗੀ ਗੱਲ ਹੈ ਕਿ SGPC ਨੇ ਕਿਹਾ ਕਿ ਇਲਾਜ ਦਾ ਸਾਰਾ ਖਰਚ ਅਸੀਂ ਚੁੱਕਾਂਗੇ। ਇਲਾਜ ਦਾ ਸਾਰਾ ਖਰਚ ਨਹੀਂ, ਅਰੇ ਹਜ਼ੂਰ, ਉਹਦਾ ਸਾਰੀ ਜ਼ਿੰਦਗੀ ਦਾ, ਉਹਦੇ ਸਾਰੇ ਪਰਿਵਾਰ ਦਾ ਖਰਚਾ ਚੁੱਕਣਾ ਚਾਹੀਦਾ ਤੁਹਾਨੂੰ। ਇਲਾਜ ਦਾ ਤਾਂ ਤੁਹਾਡਾ ਆਪਣਾ ਹਸਪਤਾਲ ਹੈ। ਗੁਰੂ, ਕੀ ਕਰਦੇ ਜੇ ਯਾਰ, ਇੰਨਾ ਬਜਟ, ਸੇਵਾਦਾਰ ਵਿਚਾਰਾ ਜਿਹੜਾ ਰਾਤ 12-1 ਵਜੇ ਸੇਵਾ ਕਰ ਰਿਹਾ, ਕੀ ਤਨਖਾਹ ਲੈਂਦਾ ਹੋਏਗਾ? ਵੱਧ ਤੋਂ ਵੱਧ ਉਹਦੀ ਤਨਖਾਹ 8000 7000 ਹੋਏਗੀ। 7-8 ਹਜ਼ਾਰ ਪਿੱਛੇ ਰਿਸਕ ਲੈਣ ਵਾਲਾ, ਰਾਤ ਨੂੰ ਸੇਵਾ ਕਰਨ ਵਾਲਾ ਕੌਣ ਹੋਏਗਾ? ਤੇ ਇਹ ਇਕੱਲਾ ਇਲਾਜ ਨਹੀਂ, ਮੇਰਾ ਮੰਨਣਾ ਹੈ ਕਿ ਉਸਦੇ ਪਰਿਵਾਰ ਦਾ, ਉਸਦੀ ਸਾਰੀ ਜ਼ਿੰਦਗੀ ਦਾ ਖਰਚਾ SGPC ਨੂੰ ਚੁੱਕਣਾ ਚਾਹੀਦਾ। ਮੇਰਾ ਇਹ ਮੰਨਣਾ ਹੈ, ਮੇਰੀ ਮੰਗ ਹੈ, ਕਿਉਂਕਿ SGPC ਖੁਦ ਮੁਖਤਿਆਰ ਸੰਸਥਾ ਹੈ, ਸਾਡਾ ਉਹਦੇ 'ਚ ਕੋਈ ਇੰਟਰਫੇਰੈਂਸ ਕਰਨ ਦਾ ਵੈਸੇ ਕੋਈ ਇਰਾਦਾ ਵੀ ਨਹੀਂ, ਕੋਈ ਹੱਕ ਵੀ ਨਹੀਂ ਹੈ, ਪਰ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਮੁਲਾਜ਼ਮਾਂ ਨੂੰ ਬਈ ਸਾਰੀ ਜ਼ਿੰਦਗੀ ਵਾਸਤੇ ਕੰਪਨਸੇਟ ਕਰੋ। ਜੇ ਉਹ ਬਚ ਜਾਂਦੇ ਤਦ ਵੀ, ਜੇ ਉਹ ਨਹੀਂ, ਚਲੋ ਉਹ ਤੇ ਹੁਣ ਕਹਿ ਲਓ ਕਿ ਸਮੇਂ ਦੇ ਹੱਥ ਆ, ਜ਼ਿੰਦਗੀ ਮੌਤ ਦੀ ਜੰਗ ਚੋਂ ਕੌਣ ਜਿੱਤਦਾ ਹੈ। ਪਰ ਮੇਰਾ ਮੰਨਣਾ ਹੈ ਕਿ ਸਾਰੀ ਜ਼ਿੰਦਗੀ ਉਹਦੇ ਟੱਬਰ ਦਾ, ਉਹਦੇ ਪਰਿਵਾਰ ਦਾ ਖਰਚਾ SGPC ਨੂੰ ਚੁੱਕਣਾ ਚਾਹੀਦਾ। ਤੁਸੀਂ ਕਹਿ ਰਹੇ ਹੋ ਕਿ ਇਲਾਜ ਕਰਵਾ ਦੇਵਾਂਗੇ, that's it. ਐਸਾ ਨਹੀਂ ਹੋਣਾ ਚਾਹੀਦਾ, ਐਸਾ ਨਹੀਂ ਹੋਣਾ ਚਾਹੀਦਾ। ਮੇਰਾ ਇਹ ਮੰਨਣਾ ਹੈ ਕਿ ਜਿਹੜੇ ਮੈਨੇਜਰ ਜਾਂ ਉੱਤੇ ਬੈਠੇ ਆ ਜਿਹੜੇ SGPC ਦੇ ਅਹੁਦਿਆਂ ਤੇ ਆ, ਮੇਰੇ ਕੋਲ ਪਿੱਛੇ ਕਿਤਾਬ ਪਈ ਆ, ਕਿਤਾਬ ਪਈ ਹੈ, ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਖੁਦ ਇਹਨਾਂ ਦੇ ਹੀ ਬੜੇ ਵੱਡੇ ਅਹੁਦੇ ਤੇ ਰਹਿ ਚੁੱਕੇ ਬੰਦੇ ਨੇ ਲਿਖੀ ਹੈ। ਤੇ ਗੱਲ ਇਹ ਆ ਕਿ ਕਿਵੇਂ ਵੱਡੇ ਪੈਕੇਜਾਂ ਤੇ ਉਹ ਕੰਮ ਕਰਦੇ ਆ ਤੇ ਛੋਟੇ ਸੇਵਾਦਾਰ ਜਿਹੜੇ ਦਿਨ ਭਰ ਰਾਤ ਸੇਵਾ ਕਰਦੇ ਨੇ, ਉਹਨਾਂ ਦੀ ਤਨਖਾਹ 'ਚ ਇੱਕ ਅੰਤਰ ਜੇ ਲੱਭੋਗੇ, ਜਿਹੜੇ ਦਫ਼ਤਰਾਂ 'ਚ ਬੈਠੇ ਕੰਮ ਕਰਦੇ ਆ ਵੱਡੇ ਅਹੁਦਿਆਂ ਤੇ, ਉਹਨਾਂ ਦਾ ਤੇ ਜਿਹੜੇ ਸੇਵਾਦਾਰ ਸੇਵਾ ਕਰਦੇ ਆ ਹੇਠਾਂ, ਉਹਨਾਂ ਦੀ ਤਨਖਾਹ 'ਚ ਅੰਤਰ ਤੇ ਜ਼ਮੀਨ ਅਸਮਾਨ ਦਾ ਅੰਤਰ ਆ। ਤਾਂ ਘੱਟੋ ਘੱਟ ਆਹ ਸਹੂਲਤਾਂ ਤਾਂ ਦਿਓ ਯਾਰ।